ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕਰਨਾ ਬੰਦ ਕਰੋ। ਕਿਸਾਨਾਂ ਦਾ ਏਕਾ ਜਿੰਦਾਬਾਦ।
ਵੈਸੇ ਜਿਹੜਾ ਅੱਜ ਦਾ ਰੇਲ ਰੋਕਣ ਦਾ ਪ੍ਰੋਗਰਾਮ ਡਕੌਂਦਾ ਜਥੇਬੰਦੀ ਨੇ ਐਲਾਨ ਕੀਤਾਗਾ, ਨਾਲ ਹੀ ਸੰਯੁਕਤ ਮੋਰਚਾ ਜਿਹੜਾ ਬਣਿਆ ਪਿਆ ਉਹਨੇ 3 ਘੰਟੇ ਟੂਲ ਫ੍ਰੀ ਕਰਾਉਣ ਦਾ ਸੱਦਾਗਾ। ਉਗਰਾਹਾਂ ਜਥੇਬੰਦੀ ਨੇ ਵੀ ਰੇਲਾਂ ਰੋਕਣ ਦਾ 3 ਘੰਟੇ ਦਾ ਕਹਿ ਲਓ 4 ਦਾ ਉਹਨਾਂ ਨੇ ਦਿੱਤਾ। ਉਹਨਾਂ ਮੰਗਾਂ ਦੀ ਖਾਤਰ ਸਾਡੇ ਜਿਹੜੇ ਕਿਸਾਨ ਮਜ਼ਦੂਰ ਜਾਂਦੇ ਸੀ, ਉਹਨਾਂ ਨੂੰ ਜਿਹੜਾ ਕੁਛ ਰਾਹ ਦੇ ਵਿੱਚ ਬਾਰਡਰ ਹਰਿਆਣੇ ਦਾ ਨਹੀਂ ਹਜੇ ਆਇਆ ਸੀ ਤੇ ਰਾਹ ਦੇ ਵਿੱਚ ਜਿਹੜੀਆਂ ਰੋਕਾਂ ਲਾਈਆਂ ਨੇ, ਮੈਂ ਕਹੂੰਗਾ ਵੀ ਇਹ ਬਹੁਤ ਧੱਕਾ ਹੋਇਆ। ਜੇ ਕਹਿਣਾ ਹੋਵੇ ਵੀ ਇਹ ਦੂਜਾ ਦੇਸ਼ ਵੀ ਨਹੀਂ ਇਸ ਤਰ੍ਹਾਂ ਦੀਆਂ ਰੋਕਾਂ ਲਾਉਂਦਾ, ਜਿਸ ਤਰ੍ਹਾਂ ਦੇ ਕਿੱਲ ਗੱਡੇ, ਕੰਧਾਂ ਉਸਾਰੀਆਂ ਗਈਆਂ। ਤੇ ਫਿਰ ਕਿਸਾਨਾਂ ਨਾਲ ਜਦੋਂ ਦੋ ਵਾਰੀ ਗੱਲ ਚੱਲੀ ਆ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਉਹ ਦੇਣ ਨੂੰ ਕੁਛ ਤਿਆਰ ਨਹੀਂ ਹੈਗੇ। ਦੇਖੋ, ਚਾਹੇ ਉਹਦੇ 'ਚ ਖੇਤੀਬਾੜੀ ਮੰਤਰੀ ਆਇਆ, ਦੋ ਤਿੰਨ ਮੰਤਰੀ ਹੋਰ ਸੀ, ਪਰ ਜਦੋਂ ਨਹੀਂ ਸੁਣੀ ਗਈ ਤਾਂ ਉਹ ਭਰਾਵੋ ਦਿੱਲੀ ਜਾਣ ਦਾ ਉਹਨਾਂ ਦਾ ਐਲਾਨ ਕਰਨਾ ਆਪਦਾ ਹੱਕ ਆ, ਇਹ ਕਿਸੇ ਨੂੰ ਵੀ ਹੱਕ ਆ ਕੋਈ ਜਾਵੇ। ਪਰ ਮਾੜੀ ਗੱਲ ਇਹ ਆ ਵੀ ਖੱਟੜ ਸਰਕਾਰ ਨੇ ਮੋਦੀ ਦੇ ਖੁਸ਼ ਕਰਨ ਦੇ ਮਾਰੇ ਨੇ ਮੋਦੀ ਨੂੰ, ਤੇ ਉਹਨੇ ਜਿਹੜੀ ਉੱਥੇ ਸਾਰਾ ਕੁਝ ਕੀਤਾਗਾ, ਜਿੰਨੀ ਫੌਜ ਦੀਆਂ ਟੁਕੜੀਆਂ, ਸਾਡੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਕਹਿ ਲਓ, ਹਰਿਆਣੇ ਪੁਲਿਸ ਦੀਆਂ, ਉਹ ਸਾਰੀਆਂ ਤਾਇਨਾਤ ਕੀਤੀਆਂ ਗਈਆਂ। ਤੇ ਜਦੋਂ ਕਿਸਾਨ ਨੇੜੇ ਗਏ ਨੇ ਤੇ ਉਹਨਾਂ ਨੇ ਉੱਥੇ ਹਾਹਾਕਾਰ ਮਚਾ ਕੇ ਤੇ ਕਿਸਾਨਾਂ ਦੇ ਜਿਹੜੇ ਡਰੋਨ ਰਾਹੀਂ ਜਾਂ ਹੋਰ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਇਹ ਪਹਿਲੀ ਵਾਰ ਹੋਇਆ ਮੈਂ ਕਹੂੰਗਾ ਸਾਡੀ ਸੁਰਤ ਦੇ ਵਿੱਚ। ਠੀਕ ਆ, ਹਲਕਾ ਕੀਤਾ ਜਾਂਦਾ, ਪਰ ਜਿਸ ਤਰ੍ਹਾਂ ਦਾ ਉੱਥੋਂ ਸਮਾਨ ਮਿਲ ਰਿਹਾਗਾ ਤੇ ਜਿਹੋ ਜਿਹੇ ਉੱਥੋਂ ਬੰਬ ਮਿਲ ਰਹੇ ਨੇ ਜਾਂ ਰੌਂਦ, ਪੱਤਰਕਾਰਾਂ ਨੇ ਵੀ ਉਹ ਦਿਖਾਏ ਆ, ਤੇ ਭਰਾਵੋ ਇਹ ਨਿੰਦਣੇ ਯੋਗ ਆ। ਇਸ ਕਰਕੇ ਜਦੋਂ ਅਸੀਂ ਕੱਲ੍ਹ ਇਹ ਸਾਰਾ ਸੀਸਾ ਦੇਖਿਆ ਵੀ ਇਹ ਹਮਲਾ ਜਿਹੜਾ ਬਹੁਤ ਵੱਡਾ ਗਾ, ਤੇ ਤਾਂ ਕਿ ਸੰਯੁਕਤ ਮੋਰਚੇ ਨੇ ਉਸ ਧੱਕੇਸ਼ਾਹੀ ਦੇ ਖਿਲਾਫ ਮੰਗਾਂ ਜਾਇਜ਼ ਕਰਦੇ ਹੋਏ ਉਹਨਾਂ ਦੀਆਂ, ਉਹ ਸਾਡਾ ਵੀ ਹੱਕ ਆ, ਤੇ ਇਸ ਕਰਕੇ ਰੇਲਾਂ ਰੋਕਣੀਆਂ ਸੈਂਟਰ ਦੀਆਂ ਇਹ ਸਾਡਾ ਵੀ ਹੱਕ ਆ। ਤੇ ਟੂਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਜਾ ਰਹੇ ਆ, ਇਹ ਸੰਯੁਕਤ ਮੋਰਚਾ ਉਹ ਜਿਹੜੀ ਮਤਲਬ ਕਾਲ ਆ ਗਈ ਉਹਨੂੰ ਇਹ ਲਾਗੂ ਕਰਨ ਜਾ ਰਹੇ ਆ। ਇੱਕ ਗੱਲ
ਇਹ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਜੋ ਆਪਣੀਆਂ ਰਾਜਨੀਤਿਕ ਪਾਰਟੀਆਂ, ਗੈਰ ਰਾਜਨੀਤਿਕ ਪਾਰਟੀਆਂ ਆਪਣੇ MSP ਵਗੈਰਾ ਹੋਰ ਮੰਗਾਂ ਨੂੰ ਲੈ ਕੇ ਜਿਨ੍ਹਾਂ ਨੇ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ ਸੀ ਤੇ ਉਹਨਾਂ ਨੂੰ ਰਸਤੇ ਵਿੱਚ ਖਨੌਰੀ ਹੋਰ ਬਾਰਡਰਾਂ ਤੇ ਰੋਕਿਆ ਗਿਆ ਹਰਿਆਣਾ ਤੇ ਬੀਜੇਪੀ ਦੀ ਸਰਕਾਰ ਵੱਲੋਂ। ਉਹਦੇ ਵਿਰੋਧ ਵਿੱਚ ਕਿਸਾਨਾਂ ਦੇ ਉੱਤੇ ਉੱਥੇ ਜਿਹੜੇ ਤੁਸੀਂ ਦੇਖਿਆ ਇੱਥਰੋ ਗੈਸ ਦੇ ਗੋਲੇ ਰਿਮੋਟ ਨਾਲ, ਡਰੋਨ ਨਾਲ ਸਿੱਟੇ ਜਾ ਰਹੇ ਆ, ਉਹਦੇ ਵਿਰੋਧ ਵਿੱਚ ਹੱਕ ਮੰਗਦੇ ਕਿਸਾਨਾਂ ਦੇ ਉੱਤੇ ਹਫ਼ਤਾ ਪਹਿਲਾਂ ਸਰਕਾਰ ਨੇ ਸੜਕਾਂ ਦੇ ਉੱਤੇ ਵੱਡੇ ਵੱਡੇ ਕਿੱਲ ਲਾ ਕੇ, ਬੈਰੀਅਰ ਲੱਗੇ ਪੂਰੇ ਤੌਰ ਤੇ ਲਾ ਕੇ ਹਫ਼ਤਾ ਪਹਿਲਾਂ ਬੰਦ ਕਰ ਦੇਣਾ, ਇਹ ਹਾਸੋਹੀਣੀ ਗੱਲ ਆ। ਤੇ ਇਦੋਂ ਜ਼ਬਰ ਸਰਕਾਰ ਦਾ, ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਸਾਰੇ ਜਣੇ ਆਪਾਂ ਕਹਿ ਲਈਏ ਜਿਹੜੇ ਹੱਦਾਂ ਬੰਨੇ ਉਹ ਟੱਪ ਕੇ ਸਰਕਾਰ ਨੇ ਇਹ ਲੋਕਾਂ ਦੇ ਉੱਤੇ ਜ਼ਬਰ ਢਾਇਆ ਹੈਗਾ। ਪੰਜਾਬ ਦੇ ਲੋਕ ਇੱਕੋ ਮਿੱਟੀ ਦੇ ਬਣੇ ਪਏ ਆ, ਜਿਨ੍ਹਾਂ ਨੇ ਇਸੇ ਦਿੱਲੀ ਦੇ ਤਖਤ ਨੂੰ 20 ਵਾਰੀ ਪਹਿਲਾਂ ਪਲਟਿਆ ਤੇ ਦਿੱਲੀ ਦੇ ਨਾਲ ਅੱਜ ਫਿਰ ਜਿਹੜੀ ਲੋਕਾਂ ਦੀ ਟੱਕਰ ਲੱਗੀ ਆ। ਬੇਸ਼ੱਕ ਉਹ ਕਿਸਾਨ ਆ, ਦੂਜੀਆਂ ਜਥੇਬੰਦੀਆਂ, ਪਰ ਉਹਨਾਂ ਦੇ ਜਿਹੜੀ ਪਿੱਠ ਪਿੱਛੇ ਅਸੀਂ ਅੱਜ ਉਹਨਾਂ ਦੇ ਹੱਕ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਟੋਲ ਪੰਜਾਬ ਪਲਾਜ਼ੇ ਆ ਤੇ ਇਸੇ ਤਰ੍ਹਾਂ ਹੀ ਜਿਹੜੀ ਆਹ ਆਪਣੇ ਰੇਲਵੇ ਲਾਈਨਾਂ ਗਈਆਂ, ਇਹਨਾਂ ਦੇ ਉੱਤੇ 12 ਤੋਂ ਲੈ ਕੇ 3 ਵਜੇ ਤੱਕ ਪੂਰਾ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਜਾਊਗਾ। ਤੇ ਕੱਲ੍ਹ ਨੂੰ ਭਾਰਤ ਬੰਦ ਦੇ ਸੱਦੇ ਦੇ ਉੱਤੇ ਪੂਰੀਆਂ ਟ੍ਰੇਨ ਜਥੇਬੰਦੀਆਂ ਵੱਲੋਂ, ਪੂਰੀਆਂ ਭਾਰਤ ਦੀਆਂ ਜਥੇਬੰਦੀਆਂ ਤੋਂ, ਇੱਕ ਰੇਹੜੀ ਤੋਂ ਲੈ ਕੇ ਟ੍ਰੇਨਾਂ ਦੇ ਡਰਾਈਵਰਾਂ ਤੱਕ, ਜਥੇਬੰਦੀਆਂ ਤੱਕ, ਆੜ੍ਹਤੀ ਐਸੋਸੀਏਸ਼ਨ, ਹੋਰ ਜਿਹੜੀਆਂ ਜਥੇਬੰਦੀਆਂ, ਨਰੇਗਾ ਵਾਲੇ ਆ ਗਏ, ਕਿਸਾਨ ਆ ਗਏ, ਮਜ਼ਦੂਰ ਆ ਗਏ, ਸਾਰਿਆਂ ਵੱਲੋਂ ਕੱਲ੍ਹ ਨੂੰ ਫੇਰ ਭਾਰਤ ਬੰਦ ਆ। ਤੇ ਜੇ ਸਰਕਾਰ ਨੇ ਕੰਧ ਤੇ ਲਿਖਿਆ ਨਾ ਪੜ੍ਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸੰਯੁਕਤ ਮੋਰਚੇ ਦੀ ਕਾਲ ਹੋਊਗੀ ਤੇ ਦਿੱਲੀ ਵੱਲ ਲੋਕ ਵੀਰਾਂ ਘੱਤਣਗੇ ਤੇ ਜਿਹੜੀਆਂ ਇਹ ਲੋਕ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ।
ਪੰਜਾਬ ਦੇ ਕਿਸਾਨ, ਕਿਉਂਕਿ ਪੰਜਾਬ ਭਾਰਤ ਦਾ ਹਿੱਸਾ ਹੈ ਤੇ ਪੰਜਾਬ ਦੇ ਐਮਪੀ ਜੇ ਰਾਜ ਸਭਾ ਮੈਂਬਰ ਉਹ ਦਿੱਲੀ 'ਚ ਹੀ ਬੈਠਦੇ ਤੇ ਦਿੱਲੀ ਕੇਂਦਰ ਸਰਕਾਰ ਦਾ ਸੈਂਟਰ ਹੈੱਡ ਹੈ, ਉੱਥੇ ਪੰਜਾਬ ਦੇ ਕਿਸਾਨ ਜਾ ਰਹੇ ਸੀ ਤੇ ਉਹਨਾਂ ਦੇ ਉੱਤੇ ਰੋਕਿਆ ਗਿਆ, ਉਹਨਾਂ ਉੱਤੇ ਜ਼ਬਰ ਕੀਤਾ ਗਿਆ। ਅਸੀਂ ਇਸ ਜ਼ਬਰ ਦੇ ਖਿਲਾਫ ਇਹ ਅੱਜ ਰੇਲਾਂ ਦਾ ਪੰਜਾਬ 'ਚ 10 ਥਾਵਾਂ ਤੇ ਲਗਭਗ ਸਾਡੀ ਜਥੇਬੰਦੀ ਵੱਲੋਂ 3 ਘੰਟੇ ਵਾਸਤੇ ਘਿਰਾਓ ਕਰ ਰਹੇ, ਜਾਮ ਕਰ ਰਹੇ। ਹਾਂ, ਸਰਕਾਰ ਨਾ ਮੰਨੀ ਤਾਂ ਸਾਡਾ ਜਿਹੜੇ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਵੱਲੋਂ ਵੀ ਇਹ ਵਿਚਾਰਿਆ ਜਾ ਰਿਹਾ ਹੈ ਅੱਗੋਂ ਕੀ ਐਕਸ਼ਨ ਲੈਣਾ ਹੈ। ਸੰਯੁਕਤ ਮੋਰਚੇ ਦੀ ਜੋ ਵੀ ਕਾਲ ਆਊਗੀ ਅਸੀਂ ਉਹਨੂੰ ਲਾਗੂ ਕਰਾਂਗੇ। ਇਹ ਕੁਛ ਜਥੇਬੰਦੀਆਂ ਗਈਆਂ ਨੇ, ਸਾਡੇ ਉਹਨਾਂ ਨਾਲ ਕੁਛ ਮਤਭੇਦ ਨੇ। ਸਾਡਾ ਸਭ ਤੋਂ ਵੱਡਾ ਮਤਭੇਦ ਇਹ ਸੀ, ਇਹ ਹੈ ਹੁਣ ਵੀ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੁੱਠ ਹੋ ਕੇ, ਇੱਕ ਹੋ ਕੇ ਜਾਣਾ ਚਾਹੀਦਾ ਤੇ ਉਹਦੇ ਨਾਲ ਹੀ ਸਾਨੂੰ ਜਿੱਤ ਵਧੇਰੇ ਯਕੀਨੀ ਹੈ।
ਜਿਹੜੇ ਉਹਨਾਂ ਨੇ ਡਰੋਨਾਂ ਨਾਲ ਬੰਬ ਸਿੱਟੇ ਜੀ, ਉਹ ਸਾਡੇ ਪੰਜਾਬ ਦੀ ਧਰਤੀ ਸਿੱਟੇ ਨੇ, ਹਰਿਆਣੇ ਸਾਡੇ ਵੜੇ ਹੀ ਨਹੀਂ। ਉਹਨਾਂ ਦਾ ਕੀ ਹੱਕ ਤੇ ਸਾਡੇ ਪੰਜਾਬ 'ਚ ਸਿੱਟਣ ਦਾ? ਹਾਂ, ਸਾਡੀ ਜਨਤਾ ਹਰਿਆਣੇ 'ਚ ਵੜਦੀ, ਫੇਰ ਉਹ ਸਿੱਟਦੇ। ਅਸੀਂ ਤਾਂ ਪੰਜਾਬ 'ਚ ਬੈਠੇ, ਪੰਜਾਬ 'ਚ ਬੈਠਿਆਂ ਦੇ ਸਿੱਟੇ ਨੇ। ਉਹਨਾਂ ਸੁਰੱਖਿਆ ਜੇ ਕੋਈ ਉਹਨਾਂ ਦਾ ਜ਼ੁਲਮ ਕਾਹਦਾ? ਜੱਟਾਂ ਕੋਲੇ ਕੀ ਹੈ? ਉਹ ਤਾਂ ਰਾਫਲਾਂ ਲਈ ਬੈਠੇ ਨੇ, ਬੰਬ ਲਈ ਬੈਠੇ ਨੇ, ਸੁਰੱਖਿਆ ਕਾਹਦੀ ਹੈ ਉਹਨਾਂ ਦੀ?
ਪੰਜਾਬ ਜੇ ਹਰਿਆਣੇ 'ਚ ਜਾ ਕੇ ਵੜਦੇ ਕਰ ਲੈਂਦੇ, ਉਹ ਜਿਹੜੀ ਸੁਰੱਖਿਆ ਕਰਨੀ ਸੀ। ਅਸੀਂ ਤਾਂ ਅਜੇ ਆਪਣੇ ਪੰਜਾਬ 'ਚ ਹੀ ਬੈਠੇ ਆ, ਵੀ ਵੜੇ ਹੀ ਨਹੀਂ ਹਰਿਆਣੇ 'ਚ।
ਤੁਹਾਨੂੰ ਉਮੀਦ ਹੈ, ਅੱਜ ਮੀਟਿੰਗ ਰੱਖੀ ਹੈ, ਕਿ ਮੀਟਿੰਗ 'ਚ ਗੱਲ ਹੋ
ਨਾ ਜੀ ਨਾ, ਕੁਝ ਨਹੀਂ ਨਿਬੜਨਾ ਮੀਟਿੰਗਾਂ ਮੂਟਿੰਗਾਂ 'ਚ। ਅੱਜ ਹੁਣ ਤੱਕ ਤਾਂ ਕੋਈ ਨਿਬੜਿਆ ਨਹੀਂ ਇਹ ਤਾਂ।
ਹੱਲ ਕਿਵੇਂ ਹੋਊਗਾ ਫਿਰ ਇਹਦਾ?
ਹੱਲ ਤਾਂ ਦੇਖੋ ਜਿਵੇਂ ਆਈ ਹੋਊ ਡਾਂਗ ਨਾਲ ਹੀ। ਹਜੇ ਅਸੀਂ ਥੋੜੇ ਜਿਹੇ ਪਛੜੇ ਵੇ ਹਾਂ, ਹਜੇ ਸਾਡੇ ਨਾਲ ਦੋ ਵਰਗ ਲੱਗੇ ਨਹੀਂ। ਉਹਨਾਂ ਨੂੰ ਭੁਲੇਖਾ ਵੀ ਇਹ ਜੱਟਾਂ ਦਾ ਰੌਲਾ ਹੈ। ਜਿੱਦੇ ਸਾਡੇ ਨਾਲ ਮਜਬੀ ਸਿੰਘ ਤੇ ਰਮਦਾਸੀਏ ਜੁੜ ਗਏ ਤਾਂ ਬਿੰਦ ਲੱਗੂ, ਇਹ ਹੱਲਾਂ ਨੂੰ ਤਾਂ ਮਿੰਟ ਲੱਗੂ। ਹਜੇ ਤਾਂ ਜੀ ਬਜ਼ੁਰਗ ਤੁਰੇ ਫਿਰਦੇ, ਸਾਡੇ ਨੌਜਵਾਨ ਵੀ ਭੜਕੇ ਫਿਰਦੇ ਨੇ।